Hello, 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 hello. ਲਓ ਸਾਹਮਣੇ ਇਧਰਲੇ ਪਾਸੇ ਮੇਰੇ ਖਿਆਲ ਪਹਿਲੀ ਰੇਡ ਪੈ ਗਈ ਹੈ। ਕੋਈ ਰਸਨਾ ਵਾਂਝੀ ਨਾ ਰਵੇ। ਲਾਈਏ ਜੈਕਾਰਾ ਕੁੱਲ ਕਾਇਨਾਤ ਦੀ ਚੜ੍ਹਦੀ ਕਲਾ ਦੇ ਲਈ, ਬੋਲੇ ਸੋ ਨਿਹਾਲ। ਲਓ ਸਾਹਮਣੇ ਪਹਿਲੀ ਰੇਡ ਤੇ ਪਹਿਲਾ 1.5 ਪੁਆਇੰਟ ਇਸ ਵੇਲੇ ਕਹਿੰਦੇ ਗੁਰਦੇਵ ਸਿੰਘ ਨੇ ਜੋੜ ਦਿੱਤਾ ਹੈ। ਔਰ ਨੰਬਰ ਕਹਿੰਦੇ ਘਾਂਗੇ ਦੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਚੋਬਰ ਤਿਆਰ ਬਰ ਤਿਆਰ ਹੈ। ਨੱਥੂਪੁਰ ਪਿੰਡ ਹੈ, ਤਰਨਤਾਰਨ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਤੇ ਮਾਝੇ ਵਾਲਾ ਭਾਊ ਅਖਵਾਉਂਦਾ ਹੈ। ਇਸ ਵੇਲੇ ਦੀਪ ਰੇਡ ਪਾਉਣ ਲਈ ਵਧਿਆ ਹੋਇਆ ਹੈ ਤੇ ਵੱਡਾ ਭਰਾ ਗੱਲ ਕਰੂਗਾ।
ਲਓ ਦੇਖਾਂਗੇ ਸਾਹਮਣੇ ਇਧਰਲੇ ਪਾਸੇ ਕਹਿੰਦੇ ਦੀਪ ਨੇ ਕਬੱਡੀ ਪਾਉਣੀ ਹੈ ਖੇਡ ਦੇ ਮੈਦਾਨ ਵਿੱਚ। ਮਾਝੇ ਦੀ ਧਰਤੀ ਦਾ ਖਿਡਾਰੀ ਇਸ ਵੇਲੇ ਕਹਿੰਦੇ ਕਬੱਡੀ ਕਬੱਡੀ ਕਰਦਾ ਮੇਰੇ ਵੀਰੋ, ਖੇਡ ਦੇ ਮੈਦਾਨ ਵਿੱਚ ਤਿਆਰ ਹੈ। ਵੱਡੇ ਵੱਡੇ ਸਟਾਰ ਸਾਡੀ ਮਾਂ ਖੇਡ ਕਬੱਡੀ ਨੇ ਦਿੱਤੇ ਹੈ ਮਾਝੇ ਦੀ ਧਰਤੀ ਨੇ। ਵੱਡੀਆਂ ਗੱਲਾਂ ਹੁੰਦੀਆਂ ਮੇਰੇ ਵੀਰੋ, ਪਰ ਇਧਰਲੇ ਪਾਸੇ ਵੇਖਦਾ ਵੀ ਦੀਪ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ, ਇੱਕ ਤਗੜਾ ਨੰਬਰ ਜਿਹੜਾ ਜੋੜ ਦਿੱਤਾ ਹੈ। ਘਾਂਗੇ ਦੀ ਧਰਤੀ ਦਾ ਗੱਭਰੂ ਤਿਆਰ ਹੈ, ਜਿਹੜੇ ਇਲਾਕੇ ਲਈ ਕਹਿੰਦੇ ਗੁਰਵਿੰਦਰ ਨੇ ਕਬੱਡੀ ਖੇਡੀ ਹੈ ਤੇ ਚਰਚੇ ਪੂਰੀ ਦੁਨੀਆ ਦੇ ਅੰਦਰ ਹੋਏ ਹੈ। ਜਲਾਲ ਵਾਲੇ ਰੁਪਿੰਦਰ ਨੇ ਕਹਿੰਦੇ 59 ਗੇਰੇ ਦਾ ਖਿਤਾਬ ਦਿੱਤਾ ਮੇਰੇ ਵੀਰੋ। ਇਹ ਦੁਨੀਆ ਦੇ ਵਿੱਚ ਵੱਡੀਆਂ ਗੱਲਾਂ ਹੁੰਦੀਆਂ। ਔਰ ਦੇਖਾਂਗੇ ਘਾਂਗੇ ਦੀ ਧਰਤੀ ਦਾ ਚੋਬਰ ਇਸ ਵੇਲੇ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਲਈ ਜੋੜਨ ਲਈ ਤਿਆਰ ਹੈ।
ਵਾਕਈ ਨੰਬਰ ਕਹਿੰਦੇ ਹੈਪੀ ਨੇ ਜੋੜ ਦਿੱਤਾ ਹੈ। ਆਓ ਘਾਂਗੇ ਵਾਲਾ ਕਹਿੰਦੇ ਹੈਪੀ ਇੱਕ ਚੋਟੀ ਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਨੌਜਵਾਨ ਕਬੀਰ ਸਿੰਘ ਰੇਡ ਪਾਉਣ ਲਈ ਵਧਿਆ ਹੈ। ਇਹ ਮਾਛੀਕੇ ਪਿੰਡ ਵਾਲਾ ਹੈ, ਇਹ ਤਰਨਤਾਰਨ ਵਾਲਾ ਹੈ, ਮਾਝੇ ਵਾਲਾ ਹੈ, ਪਰ ਸਾਹਮਣੇ ਕਹਿੰਦੇ ਟੱਕਰ ਨਵ ਨਾਲ ਹੈ ਤੇ ਨੰਬਰ ਕਹਿੰਦੇ ਕਬੀਰ ਨੇ ਇੱਕ ਵੱਡੇ ਅੰਕ ਦਾ ਵਾਧਾ ਕਰ ਦਿੱਤਾ ਹੈ। ਰੇਡਾਂ ਪੈਂਦੀਆਂ ਤੇ ਜੱਫੇ ਲੱਗਦੇ ਐ ਕਿ ਨਹੀਂ ਮੁੱਲ ਪੈਂਦਾ ਕਾਰਤੂਸ ਚੱਲੇ ਦਾ, ਕੌਡੀ ਲੱਖ ਲੱਖ ਦੀ, ਜੱਫਾ ਕੱਲੇ ਕੱਲੇ ਦਾ। ਆਹ ਘੜਕੇ ਵਾਲਾ ਕਹਿੰਦੇ ਪ੍ਰਵੀਨ ਟਰਾਈ ਕਰਦਾ ਹੈ ਤੇ ਨੰਬਰ ਗੁਰਦੇਵ ਨੇ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਸ਼ੰਕਰ, ਇਹ ਕਹਿੰਦੇ ਨੌਜਵਾਨ ਭਗਵਾਨਪੁਰੀਆ। ਆਓ ਨੌਜਵਾਨ ਕਹਿੰਦੇ ਵਧ ਚੁੱਕਾ ਹੈ। ਟੇਕ ਲਿਆ ਕਹਿੰਦੇ ਧਰਤੀ ਮਾਂ ਨੂੰ ਮੱਥਾ। ਆਓ ਪੋਲੇ ਪੋਲੇ ਕਹਿੰਦੇ ਵਿਰੋਧੀਆਂ ਦੇ ਵਿਹੜੇ ਵੱਲ ਰੱਖਦਾ ਹੈ ਕਦਮ, ਪਰ ਸਾਹਮਣੇ ਟੱਕਰ ਇਸ ਵੇਲੇ ਕਹਿੰਦੇ ਨਵ ਨਾਲ ਹੈ ਤੇ ਨੰਬਰ ਸ਼ੰਕਰ ਨੇ ਜੋੜ ਦਿੱਤਾ ਹੈ। ਰੇਡ ਹੈਪੀ ਦੀ ਤੇ ਬੋਲ ਵੱਡੇ ਭਾਈ ਦੇ।
ਲਓ ਦੇਖਾਂਗੇ ਹੈਪੀ ਇਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ। ਇੱਕ ਟਾਪ ਦਾ ਨੰਬਰ ਮਾਝੇ ਵਾਲਾ ਗੱਭਰੂ ਜੋੜਨ ਦੇ ਲਈ ਤਿਆਰ ਹੈ। ਐਨ ਕਹਿੰਦੇ ਚੱਲਦਾ ਸੰਘਰਸ਼ ਹੈ। ਔਰ ਦੇਖਾਂਗੇ ਮਨਪ੍ਰੀਤ ਇਸ ਵੇਲੇ ਕਹਿੰਦੇ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ ਹੈ। ਇੱਕ ਪਾਸੇ ਹੈਪੀ ਹੈ ਘਾਂਗੇ ਦੀ ਧਰਤੀ ਦਾ ਔਰ ਦੂਸਰੇ ਪਾਸੇ ਮਾਝੇ ਵਾਲਾ ਐਨ ਕਹਿੰਦੇ ਮਨਪ੍ਰੀਤ ਬੜਾ ਟਾਪ ਦਾ ਨੰਬਰ ਆਪਣੀ ਟੀਮ ਦੇ ਲਈ ਇਸ ਵੇਲੇ ਕਹਿੰਦੇ ਜੋੜਦਾ ਆਇਆ।
ਬਾਕੀ ਰੇਡਾਂ ਪੈਂਦੀਆਂ, ਸਿਫਤ ਕਰਨੀ ਬਣਦੀ ਇਹਨਾਂ ਮੱਲਾਂ ਦੀ। ਲੈ ਵੀ ਜੋਬਨ ਪਿਆਰ ਦੇ ਨਾਲ।
ਪਿਆਰ ਦੇ ਨਾਲ ਜੋਬਨ ਕਾਇਮ ਆ, ਸੈੱਟ ਆ, ਮਾਝੇ ਵਾਲੇ ਅਖਵਾਉਂਦੇ ਆ, ਪਰ ਸਾਹਮਣੇ ਗੁਰਦੇਵ ਦੀ ਰੇਡ ਪੈਂਦੀ ਆ ਤੇ ਟੱਕਰ ਰਤੋਕੇ ਵਾਲੇ ਕਹਿੰਦੇ ਅਰਜਨ ਨਾਲ ਹੈ ਤੇ ਨੰਬਰ ਕਹਿੰਦੇ ਗੁਰਦੇਵ ਨੇ ਜੋੜ ਦਿੱਤਾ ਹੈ। ਬਲੌਗਰ ਪੁੱਜਿਆ ਸਾਡਾ ਸਾਜਨ ਮਾਝੇ ਵਾਲਾ, ਇੱਕ ਵੱਡਾ ਨਾਮ ਹੈ। ਇਹ ਵੀ ਬਲੌਗਰਾ, ਤੇਰਾ ਵੀ ਧੰਨਵਾਦ ਹੈ। ਆਓ ਸਾਹਮਣੇ ਇਸ ਵੇਲੇ ਕਹਿੰਦੇ ਗੁਰਵਿੰਦਰ ਅਲਗੋਂ ਕੋਠੀ ਨੂੰ ਬਿਲੋਂਗ ਕਰਦਾ ਹੈ, ਜਿੱਥੋਂ ਦਾ ਕਹਿੰਦੇ ਜੱਗਾ ਹੋਇਆ ਹੈ, ਇੱਕ ਵੱਡਾ ਮੱਲ ਹੈ। ਆਓ ਸਾਹਮਣੇ ਕਹਿੰਦੇ ਇਸ ਵੇਲੇ ਗੁਰਵਿੰਦਰ ਕਬੱਡੀ ਕਬੱਡੀ ਕਰਦਾ ਹੋਇਆ ਹੈ। ਆਓ ਘਾਂਗੇ ਦਾ ਕਹਿੰਦੇ ਸੋਨੀ ਹੈ, ਨਾਲ ਨਵ ਵਰਗੇ। ਆਓ ਗੱਲਾਂ ਕਹਿੰਦੇ ਭੇਜੇ ਦੀਆਂ ਚੱਲਦੀਆਂ ਤੇ ਪਰ ਸਾਹਮਣੇ ਟੱਕਰ ਇਸ ਵੇਲੇ, ਵਾਹ ਵੀ ਵਾਹ। ਆਓ ਇਸ ਵੇਲੇ ਕਹਿੰਦੇ ਸੋਨੀ ਦੇ ਨਾਲ ਟੱਕਰ ਹੈ। ਘਾਂਗੇ ਵਾਲਾ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ, ਇੱਕ ਵਾਰੀ ਤਾੜੀਆਂ ਜ਼ੋਰ ਦੀ ਮਾਰ ਦਈਏ।
ਵਾਕਈ ਕਹਿੰਦੇ ਘਾਂਗੇ ਵਾਲੇ ਨੇ ਬੱਲੇ ਬੱਲੇ ਕਰਵਾਤੀ ਹੈ। ਜੇ ਜੱਫਾ ਵਧੀਆ ਲੱਗਾ ਮੁੰਡੇ ਦਾ, ਇੱਕ ਵਾਰੀ ਤਾੜੀਆਂ ਮਾਰੋ ਜੀ ਜ਼ੋਰਦਾਰ। ਐਨ ਕਹਿੰਦੇ ਬੱਲੇ ਬੱਲੇ, ਇਹ ਸੋਨੀ ਹੈ ਕਹਿੰਦੇ ਘਾਂਗੇ ਦੀ ਧਰਤੀ ਦਾ। ਕਦੇ ਨੀਟੇ ਦੀਆਂ ਗੱਲਾਂ, ਕਦੇ ਭੀਰੇ ਦੀਆਂ ਗੱਲਾਂ ਹੋਈਆਂ ਮੇਰੇ ਵੀਰੋ, ਅਮਰੀਕ ਹੋਰਾਂ ਦੀਆਂ ਗੱਲਾਂ ਪੂਰੀ ਦੁਨੀਆ ਦੇ ਅੰਦਰ ਹੋਈਆਂ ਮੇਰੇ ਵੀਰੋ। ਆ ਕਹਿੰਦੇ ਘਾਂਗੇ ਦੀ ਧਰਤੀ ਦਾ ਮੁੰਡਾ ਕਬੱਡੀ ਕਬੱਡੀ ਕਰਦਾ ਮੇਰੇ ਵੀਰੋ, ਤਿਆਰ ਹੈ। ਇਹ ਕਹਿੰਦੇ ਮੁਕੇਸ਼ ਦਾ ਯਾਰ ਇਸ ਲਈ ਕਹਿੰਦੇ ਕਬੱਡੀ ਪਾ ਰਿਹਾ, ਪੈਂਦੀ ਰੇਡ ਤੇ ਬੱਲੇ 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 ਬੱਲੇ। ਆਓ ਸਿਰੇ ਦੀ ਟੱਕਰ, ਸਿਰੇ ਦੀ ਟੱਕਰ, ਸਿਰੇ ਦੀ ਟੱਕਰ।
ਬਹੁਤ ਸੋਹਣਾ, ਵਾਹ ਗੱਭਰੂ ਦਾ ਨੰਬਰ ਕਹਿੰਦੇ ਇਸ ਵੇਲੇ ਗੁਰਦੇਵ ਨੇ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਦੀਪ ਹੈ ਨੱਥੂਪੁਰੀਆ, ਇਸ ਵੇਲੇ ਕਹਿੰਦੇ ਪੱਟੀ ਸ਼ਹਿਰ ਨੂੰ ਬਿਲੋਂਗ ਕਰਦਾ ਹੈ। ਆਓ ਨੌਜਵਾਨ ਕਹਿੰਦੇ ਚੋਬਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਅੱਜ ਦੇਖਦੇ ਆ ਮੱਲ ਚੋਟੀ ਚੋਟੀ ਦੇ ਸੱਦੇ ਆ ਬਾਬਾ ਜੀ ਹੋਣਾਂ। ਅਸੀਂ ਧੰਨਵਾਦ ਕਰਾਂਗੇ ਅੱਜ ਦੇ ਮੇਲੇ ਤੇ ਜਿੰਨੇ ਵੀ ਆਫੀਸ਼ੀਅਲ, ਆਰਗੇਨਾਈਜ਼ਰ ਔਰ ਰੱਬ ਰੂਪੀ ਸੰਗਤ, ਮਾਤਾਵਾਂ ਭੈਣਾਂ ਪੁੱਜੀਆਂ ਸੀ, ਸਾਰਿਆਂ ਦਾ ਧੰਨਵਾਦ ਕਰਾਂਗੇ। ਦਿਲੋਂ ਧੰਨਵਾਦ ਸਾਰੇ ਵੀਰਾਂ ਦਾ। ਆਓ ਸਾਹਮਣੇ ਇਸ ਵੇਲੇ ਕਹਿੰਦੇ ਘਾਂਗੇ ਵਾਲਾ, ਆਓ ਨੌਜਵਾਨ ਕਹਿੰਦੇ ਕਬੱਡੀ ਪਾਉਣ ਲਈ ਹੈਪੀ ਵਧ ਚੁੱਕਾ ਹੈ ਕਿ ਮੈਗੀਆਂ ਨਾਲ ਕਿੱਥੇ ਭਲਵਾਨ ਰੱਜਦੇ। ਓਏ ਮਿੱਤਰੋ, ਜਹਾਜ਼ਾਂ ਨੂੰ ਨੀ ਰੋੜੇ ਵੱਜਦੇ, ਕਿ ਅੜੇ ਨਾ ਪੜਾਕੂ ਮੂਹਰੇ ਕਦੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ,
ਤੇ ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਪਰ ਇਧਰਲੇ ਪਾਸੇ ਕਹਿੰਦੇ ਕਬੱਡੀ ਪਾਉਣ ਲਈ ਗੱਭਰੂ ਇਸ ਵੇਲੇ ਕਹਿੰਦੇ ਮਾਝੇ ਦੀ ਧਰਤੀ ਦਾ, ਇਸ ਵੇਲੇ ਕਹਿੰਦੇ ਕਬੱਡੀ ਕਬੱਡੀ ਕਰਦਾ ਖੇਡ ਦੇ ਮੈਦਾਨ ਵਿੱਚ ਤਿਆਰ ਹੈ। ਇੱਕ ਟੌਪ ਦਾ ਨੰਬਰ ਆਪਣੀ ਟੀਮ ਲਈ ਗੱਭਰੂ ਨੇ ਕਹਿੰਦੇ ਜੋੜ ਦਿੱਤਾ ਹੈ ਕਿ ਸਾਨੂੰ ਸਿਹਤਾਂ ਨਾਲ ਪ੍ਰੀਤਾਂ, ਫਿੱਟ ਰੱਖੀਏ ਤਬੀਤਾਂ, ਗੇਮਾਂ ਸਾਰੀਆਂ ਦੇ ਜਾਣਦੇ ਆ ਦਾਅ, ਤੇ ਅੱਜ ਤੱਕ ਮਿੱਤਰਾਂ ਨੇ ਕਦੇ ਕੀਤੀ ਨਹੀਂ ਕਿਸੇ ਦੀ ਪਰਵਾਹ। ਪਰ ਮੁੰਡਾ ਇਸ ਵੇਲੇ ਕਹਿੰਦੇ ਘਾਂਗੇ ਵਾਲਾ, ਉਹ ਘਾਂਗੇ ਵਾਲਾ, ਉਹ ਘਾਂਗੇ ਵਾਲਾ ਨੰਬਰ ਦੇ ਵਾਧੇ ਕਰ ਗਿਆ ਆਪਣੀ ਟੀਮ ਦੇ ਲਈ। ਇੱਕ ਤਗੜਾ ਨੰਬਰ ਇਸ ਲਈ ਕਹਿੰਦੇ ਜੋੜ ਦਿੱਤਾ ਹੈ।
ਬਾਈ ਮਾਝੇ ਵਾਲਾ ਫੇਰ ਆ ਗਿਆ, ਕਰੀ ਖਲ ਗੱਲ।
ਲਓ ਸਾਹਮਣੇ ਕਹਿੰਦੇ ਮਾਝੇ ਵਾਲਾ ਆ ਗਿਆ ਹੈ। ਬਾਕੀ ਮਾਝੇ ਵਾਲੇ ਤਸੱਲੀਆਂ ਕਰਾਉਂਦੇ ਐ, ਇਹ ਵੀ ਗੱਲ ਪੱਕੀ ਐ। ਓਏ ਫਿਰੋਜ਼ਪੁਰੀਏ ਵੀ ਕਹਿੰਦੇ ਕਿਸੇ ਗੱਲੋਂ ਘੱਟ ਨਹੀਂ ਕਹਾਉਂਦੇ। ਆਓ ਗੱਲ ਕਹਿੰਦੇ ਫਾਜ਼ਿਲਕਿਆਂ ਦੀ ਚੱਲਦੀ ਐ। ਆਓ ਕਾਂਗੇ ਵਾਲਾ, ਆਓ ਨੌਜਵਾਨ ਕਹਿੰਦੇ ਇਸ ਵੇਲੇ ਨਵ ਕਹਿੰਦੇ ਟਰਾਈ ਕਰਦਾ ਹੈ। ਓਏ ਵੱਡਾ ਯਤਨ ਵੱਡੇ ਜੱਫੇ ਦਾ, ਪਰ ਭੱਜ ਪਾਊਗਾ ਜਾਂ ਨਹੀਂ, ਗੱਲ ਸਮੇਂ ਦੀ ਐ। ਆਓ ਨੌਜਵਾਨ ਕਹਿੰਦੇ ਨਵ ਨੇ ਚੋਟੀ ਦਾ ਜੱਫਾ ਲਾ ਦਿੱਤਾ ਹੈ। ਆਓ ਨੰਬਰ ਕਹਿੰਦੇ ਜਾਫੀਆਂ ਦੇ ਖਾਤੇ ਵਿੱਚ ਜਾ ਜੁੜਦਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਗਿੰਦੀ ਹੈ। ਆਓ ਇਸ ਵੇਲੇ ਕਹਿੰਦੇ ਵਧਿਆ ਆਇਆ ਗਿੰਦੀ। ਨੌਜਵਾਨ ਕਹਿੰਦੇ ਇਸ ਵੇਲੇ ਦੇਖਦੇ ਐ ਸਾਹਮਣੇ ਚਾਰ ਨੇ, ਚਮੇ ਦੇ ਚਮੇ ਕਹਿੰਦੇ ਐਨ ਤਿਆਰ ਬਰ ਤਿਆਰ ਨੇ ਕਿ ਸਾਰੇ ਕਹਿੰਦੇ ਪਤੰਦਰ ਕਹਿੰਦੇ ਐਨ ਫੱਟੇ 'ਚ ਗੱਡੇ ਕਿੱਲ ਵਰਗੇ ਐ, ਪਰ ਸਾਹਮਣੇ ਕਹਿੰਦੇ ਪ੍ਰਵੀਨ ਹੈ ਘੜਕੇ ਚੰਬੇ ਵਾਲਾ, ਨਹੀਂ ਡੱਕ ਸਕਿਆ ਤੇ ਨੰਬਰ ਕਹਿੰਦੇ ਗਿੰਦੀ ਨੇ ਜੋੜ ਦਿੱਤਾ ਹੈ। ਰੇਡ ਕਹਿੰਦੇ ਨੌਜਵਾਨ ਗੁਰਵਿੰਦਰ ਅਲਗੋਂ ਕੋਠੀ ਵਾਲਾ ਪਾਉਣ ਲਈ ਵਧਿਆ ਆਇਆ ਹੈ।
ਲਓ ਕਹਿੰਦੇ ਗੁਰਵਿੰਦਰ ਅਲਗੋਂ ਕੋਠੀ ਦੀ ਧਰਤੀ ਦਾ ਗੱਭਰੂ ਕਹਿੰਦੇ ਕਬੱਡੀ ਪਾ ਰਿਹਾ। ਕਦੇ ਜੱਗੇ ਦੀਆਂ ਗੱਲਾਂ ਹੁੰਦੀਆਂ ਕਬੱਡੀ ਦੇ ਅੰਦਰ, ਇਹ ਵੱਡਾ ਨਾਂ ਸਾਡੀ ਮਾਂ ਖੇਡ ਕਬੱਡੀ ਦੇ ਅੰਦਰ। ਪਰ ਇਧਰਲੇ ਪਾਸੇ ਇਹ ਬੱਲੇ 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 ਬੱਲੇ, ਇੱਕ ਪਾਸੇ ਸੋਨੀ ਇਸ ਲਈ ਕਹਿੰਦੇ ਟਰਾਈ ਕਰ ਰਿਹਾ ਹੈ, ਕਾਂਗੇ ਦੀ ਧਰਤੀ ਹੈ। ਉਹ ਪੈਂਦੀ ਰੇਡ, ਪੈਂਦੇ ਪੜਾਕੇ, ਪੈਂਦੇ ਪੜਾਕੇ, ਪਰ ਸਾਹਮਣੇ
ਵਾਹ ਓਏ ਗੱਭਰੂਆ, ਕਿ ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ। ਆਓ ਚੋਟੀ ਦਾ ਜੱਫਾ ਲਾ ਕੇ ਕਹਿੰਦੇ ਸੋਨੀ ਨੇ ਹੰਡ ਬੱਲੇ ਬੱਲੇ ਕਰਾ ਦਿੱਤੀ ਹੈ। ਤਾੜੀ ਵੱਜੀ ਨਹੀਂ ਜਿੱਡੀ ਵੱਜਣੀ ਚਾਹੀਦੀ ਸੀ, ਮੁੰਡੇ ਨੇ ਮੱਲ ਚੋਟੀ ਦਾ ਢਾਇਆ ਹੈ। ਬਾਕੀ ਇਹ ਵੀ ਗੱਲ ਪੱਕੀ ਹੈ, ਜਦੋਂ ਦੋ ਮੱਲ ਭਿੜਦੇ ਹੋਣ ਨਾ ਤੇ ਇੱਕ ਦਾ ਢਾਣਾ ਦਾ ਬਣਦਾ ਹੈ। ਪਰ ਸਾਹਮਣੇ ਉਧਰਲੇ ਪਾਸੇ ਆਹ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ, ਉਧਰ ਜੱਫਾ ਇੱਧਰ ਜੱਫਾ, ਓਏ ਜੱਫੇ ਦੇ ਜੱਫਾ, ਠਾ ਠਾ ਜੱਫਾ ਇੱਥੇ ਰੱਖ। ਇਹ ਰਤੋਕੇ ਵਾਲਾ ਅਰਜਨ ਹੈ। ਆਓ ਅਰਜਨ ਇਸ ਵੇਲੇ ਕਹਿੰਦੇ ਲਾ ਪਾਊ ਜੱਫਾ ਜਾਂ ਨਹੀਂ, ਗੱਲ ਸਮੇਂ ਦੀ ਹੈ। ਕਿਰਪਾਲ ਕੋਚ ਦਾ ਝੰਡਿਆ ਹੈ ਕਿ ਚੰਗੇ ਉਸਤਾਦ ਦੇ ਝੰਡੇ ਪੰਮਿਆਂ ਸੌਖੇ ਢਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਆਓ ਵੱਡਾ ਜੱਫਾ ਕਹਿੰਦੇ ਰਤੋਕੇ ਵਾਲੇ ਅਰਜਨ ਨੇ ਲਾ ਦਿੱਤਾ ਹੈ। ਰੇਡ ਪੈਂਦੀ ਉਧਰਲੇ ਪਾਸੇ ਤੇ ਬੋਲ ਵੱਡੇ ਭਰਾ ਦੇ।
ਲਓ ਕਹਿੰਦੇ ਮਾਝੇ ਦੀ ਧਰਤੀ ਦਾ ਮੁੰਡਾ ਕਹਿੰਦੇ ਫੇਰ ਕਬੱਡੀ ਕਬੱਡੀ ਕਰਦਾ ਮੇਰੇ ਵੀਰੋ। ਇਸ ਲਈ ਕਹਿੰਦੇ ਘਾਗੇ ਦੀ ਧਰਤੀ ਤੇ ਧਾਵਾ ਬੋਲ ਰਿਹਾ ਹੈ। ਪਾਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਵਿੱਚ। ਚਾਰ ਜਾਫੀ ਨੇ ਔਰ ਚਾਰਾਂ ਦੀ ਚੈਨ ਕਦੇ ਸੱਜੇ ਜਾਂਦੀ ਹੈ, ਕਦੇ ਖੱਬੇ ਜਾਂਦੀ ਹੈ। ਇਹ ਵੀ ਘਾਗੇ ਵਾਲਿਆ ਲਾਗੇ ਲੱਗਣਾ ਪੈਣਾ, ਲਾਉਣਾ ਪੈਣਾ ਭੇਜਿਆ ਜੱਫਾ, ਫੇਰ ਬੱਲੇ ਬੱਲੇ ਹੋਣੀ ਹੈ। ਪਰ ਇਧਰਲੇ ਪਾਸੇ ਆਹ ਲੱਗਦਾ ਜ਼ੋਰ, ਇਹ ਨੰਬਰ ਕਹਿੰਦੇ ਘਾਗੇ ਦੀ ਟੀਮ ਦੇ ਖਾਤੇ ਨਹੀਂ ਜੁੜ ਸਕਿਆ। ਅੰਕ ਜਿਹੜਾ ਰੇਡਰ ਦੇ ਖਾਤੇ ਜੁੜ ਚੁੱਕਿਆ ਹੈ। ਮਾਝੇ ਦੀ ਟੀਮ ਦੇ ਖਾਤੇ ਇੱਕ ਤਗੜਾ ਨੰਬਰ ਜਿਹੜਾ ਖਿਡਾਰੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਪਰ ਰੈਫਰੀ ਦਾ ਫੈਸਲਾ ਟੱਲ ਹੈ ਜੀ।
ਅਨੁਸ਼ਾਸਨ ਦੇ ਨਾਲ, ਡਿਸਿਪਲਨ ਨਾਲ ਖੇਡੀਏ ਮੇਰਾ ਵੀਰ। ਬੜੇ ਸਿਆਣੇ ਪਲੇਅਰ ਹੋ, ਡੇਲੀ ਖੇਡਦੇ ਹੋ। ਲਓ ਰੇਡ ਪੈ ਗਈ ਵੱਡੇ ਬਾਈ, ਕਰੀਂ ਗੱਲ ਮੁੰਡੇ ਦੀ।
ਵਾਕਈ ਰੇਡ ਪੈ ਗਈ ਹੈ ਔਰ ਰੇਡ ਪੈ ਨਹੀਂ ਗਈ, ਰੇਡ ਪਾ ਦਿੱਤੀ ਹੈ। ਆਓ ਨੌਜਵਾਨ ਕਹਿੰਦੇ ਗੁਰਦੇਵ ਇਸ ਵੇਲੇ ਕਹਿੰਦੇ ਵਧਿਆ ਹੋਇਆ ਹੈ। ਇੱਧਰ ਛੋਟੀਆਂ ਛੋਟੀਆਂ ਬੱਚੀਆਂ ਮੇਰੀਆਂ ਭੈਣਾਂ ਨੇ, ਅਸੀਂ ਧੰਨਵਾਦ ਕਰਾਂਗੇ ਕਿ ਸਾਡਾ ਦਿਲ ਕਰੇ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਹੈ ਜੱਗ ਗਾਉਣ ਦਿੰਦਾ ਨਾ, ਪੁੱਤਾਂ ਤੋਂ ਪਹਿਲਾਂ ਧੀਆਂ ਨਾ ਹੁੰਦੀਆਂ ਤੇ ਮਗਰੋਂ ਕੋਈ ਹੋਣ ਦਿੰਦਾ ਨਾ। ਬੜੀਆਂ ਪਿਆਰੀਆਂ ਬੱਚੀਆਂ, ਛੋਟੀਆਂ ਛੋਟੀਆਂ ਬੱਚੀਆਂ ਦਾ ਧੰਨਵਾਦ ਕਰਾਂਗੇ। ਆਓ ਸਾਹਮਣੇ ਆ ਕਬੀਰ ਇਸ ਵੇਲੇ ਚੋਟੀ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਰੇਡ ਗਿੱਦੀ ਦੀ ਤੇ ਬੋਲ ਵੱਡੇ ਭਰਾ ਦੇ।
ਲਓ ਕਹਿੰਦੇ ਗਿੱਦੀ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਲਈ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ ਇਸ ਵੇਲੇ ਕਹਿੰਦੇ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ ਮਾਝੇ ਦੀ ਧਰਤੀ ਦੇ, ਪਰ ਮੁੰਡੇ ਕਹਿੰਦੇ ਬੱਲੇ ਬੱਲੇ ਕਰਵਾਉਣਗੇ। ਬੜੀਆਂ ਵਾਟਾਂ ਤੈਅ ਕਰਕੇ ਅੱਜ ਵੱਡੇ ਮੇਲੇ ਤੇ ਆਏ ਆ, ਪਰ ਇਧਰਲੇ ਪਾਸੇ ਉਹ ਗਿੱਦੀ ਦੀ ਕਬੱਡੀ ਤੇ ਜ਼ੋਰ ਲਾਉਣਾ ਪੈਣਾ ਘਾਂਗੇ ਵਾਲਿਆ, ਫੇਰ ਗੱਲ ਬਣਨੀ ਹੈ।
ਕਾਣੇ ਲੱਗੀਆਂ ਪਈਆਂ। ਰੇਡ ਕਹਿੰਦੇ ਹੈਪੀ ਪਾਉਣ ਲਈ ਵਧਿਆ ਹੋਇਆ ਹੈ। ਮੈਂ ਦੇਖਦਾ ਸਾਹਮਣੇ ਚਾਰ ਨੇ, ਜਮੇ ਦੇ ਜਮੇ ਕਹਿੰਦੇ ਐਨ ਤਿਆਰ ਬਰ ਤਿਆਰ ਨੇ। ਸਾਹਮਣੇ ਦੇਖਦੇ ਆ ਕੌਣ ਬੱਲੇ ਬੱਲੇ ਕਰਾਊਗਾ। ਆਓ ਕਿਹੜਾ ਕਹਿੰਦੇ ਐਨ ਚੋਟੀ ਦਾ ਮੱਲ ਢਾਊਗਾ, ਪਰ ਘਾਂਗੇ ਵਾਲਾ ਕਹਿੰਦੇ ਆਓ ਵੱਡੇ ਅੰਕ ਦਾ ਵਾਧਾ ਕਰ ਗਿਆ ਹੈ। ਹੈਪੀ ਨੇ ਕਹਿੰਦੇ ਇੱਕ ਚੋਟੀ ਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਰੇਡ ਕਹਿੰਦੇ ਸ਼ੰਕਰ ਪਾਉਣ ਲਈ ਵਧਿਆ ਹੋਇਆ ਹੈ। ਭਗਵਾਨਪੁਰ ਵਾਲਾ ਕਹਿੰਦੇ ਸ਼ੰਕਰ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੈ। ਇੱਕ ਸ਼ੰਕਰ ਕਹਿੰਦੇ ਸੱਧਵਾਂ ਵਾਲਾ ਹੈ, ਜਿਹੜਾ ਖੇਡ ਗਿਆ ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਦੇ ਵਿੱਚ। ਪਰ ਆਹ ਸ਼ੰਕਰ ਕਹਿੰਦੇ ਮਾਝੇ ਵਾਲਾ ਹੈ, ਇਹ ਭਗਵਾਨਪੁਰ ਵਾਲਾ ਹੈ, ਪਰ ਸਾਹਮਣੇ ਟੱਕਰ ਬੀਤੇ ਨਾਲ ਹੈ। ਆਓ ਬੀਤਾ ਨਹੀਂ ਡੱਕ ਸਕਿਆ ਤੇ ਨੰਬਰ ਸ਼ੰਕਰ ਨੇ ਜੋੜ ਦਿੱਤਾ ਹੈ। ਗਿੱਦੀ ਦੀ ਰੇਡ ਤੇ ਬੋਲ ਵੱਡੇ ਭਰਾ ਦੇ।
ਲਓ ਕਹਿੰਦੇ ਗਿੱਦੀ ਕਬੱਡੀ ਪਾਉਣ ਲਈ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ ਇਸ ਲਈ ਕਹਿੰਦੇ ਵਾਧਾ ਹੋਇਆ। ਰੇਡਾਂ ਪੈ ਰਹੀਆਂ, ਜੱਫੇ ਲੱਗ ਰਹੇ ਆ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਕਹਿੰਦੇ ਜੱਫਿਆਂ ਤੇ ਖੜ੍ਹੀ ਹੈ। ਔਰ ਮਾਝੇ ਵਾਲਾ ਗੱਭਰੂ ਇਸ ਵੇਲੇ ਟਰਾਈ ਕਰ ਰਿਹਾ ਹੈ, ਪਰ ਗਿੱਦੀ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਐਨ ਕਹਿੰਦੇ ਤਗੜਾ ਨੰਬਰ ਜਿਹੜਾ ਐਡਜਸਟ ਕਰ ਦਿੱਤਾ ਖਿਡਾਰੀ ਨੇ। ਬੱਲੇ ਬੱਲੇ ਹੁੰਦੀ ਹੈ ਮੇਰੇ ਵੀਰੋ। ਲਓ ਇਧਰਲੇ ਪਾਸੇ ਉਹ ਘਾਂਗੇ ਵਾਲਾ, ਘਾਂਗੇ ਵਾਲਾ ਸਿੱਖ ਸਰਦਾਰ ਟਰਾਈ ਕਰ ਰਿਹਾ, ਨੰਬਰ ਰੇਡਰ ਦਾ।
ਨੰਬਰ ਰੇਡਰ ਦਾ। ਨੰਬਰ ਕਹਿੰਦੇ ਆ ਕਬੀਰ ਨੇ ਜੋੜ ਦਿੱਤਾ ਹੈ, ਜਿਹਦੀ ਖੇਡ ਤੇ ਮਾਣ ਕਰਦਾ ਕਹਿੰਦੇ ਮਹਿਦੀਪੁਰੀਆ ਸਾਬੂ ਵੀਰ ਹੈ ਸਾਡਾ। ਆਹ ਬਲਵਿੰਦਰ ਸਿੰਘ ਦੇ ਘਰ ਦੇ ਵਾਰਸ ਨੇ ਇੱਕ ਚੋਟੀ ਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਇਹ ਵੀ ਗੱਲ ਪੱਕੀ ਹੈ, ਮੁੰਡਾ ਸੁਧਾਰ ਜੇ ਪਰਿਵਾਰ ਨੂੰ ਬਿਲੋਂਗ ਕਰਦਾ ਹੈ ਤੇ ਮਿਹਨਤ ਕਰਕੇ ਕਹਿੰਦੇ ਕਬੱਡੀ ਦਾ ਵੱਡਾ ਮੱਲ ਬਣਿਆ ਹੈ। ਆਹ ਦੁਆਵਾਂ ਵੱਡੇ ਭਰਾ ਦੇ ਲਈ। ਇੱਧਰ ਪੈਂਦੀ ਰੇਡ ਤੇ ਪਰ ਸਾਹਮਣੇ ਜੋ ਰੈਫਰੀ ਨੇ ਕਹਿਤਾ ਉਹੀ ਮੰਨਿਆ ਜਾਵੇਗਾ, ਪਰ ਮੇਰੇ ਖਿਆਲ ਡਬਲ ਟੱਚ ਹੈ ਜੀ, ਡਬਲ ਟੱਚ। ਨੰਬਰ ਕਹਿੰਦੇ ਰੇਡਰ ਦੇ ਖਾਤੇ ਵਿੱਚ ਜਾ ਜੁੜਦਾ ਹੈ, ਨੰਬਰ ਰੇਡਰ ਦੇ ਖਾਤੇ ਵਿੱਚ ਜਾ ਜੁੜਦਾ ਹੈ, ਨੰਬਰ ਰੇਡਰ ਦਾ।
ਲਓ ਸਾਹਮਣੇ ਉਧਰਲੇ ਪਾਸੇ ਕਹਿੰਦੇ ਨੌਜਵਾਨ ਦੀਪ ਕਬੱਡੀ ਪਾ ਰਿਹਾ ਹੈ। ਆਹ ਨੱਥੂਪੁਰ ਵਾਲਾ ਕਹਿੰਦੇ ਦੀਪ ਕਬੱਡੀ ਪਾ ਰਿਹਾ ਤੇ ਟੱਕਰ ਕਹਿੰਦੇ ਸੁਖਪ੍ਰੀਤ ਨਾਲ ਹੈ। ਆਹ ਸਿੱਖ ਸਰਦਾਰ ਨਾਲ ਟੱਕਰ ਕਿ ਚੰਨ ਮਾਤਾ ਗੁਜਰੀ ਦਾ ਬੈਠਾ ਕੰਡਿਆਂ ਤੇ ਛੇਜ ਵਿਛਾਈ, ਓਏ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਪਰ ਨੰਬਰ ਇਸ ਵੇਲੇ ਕਹਿੰਦੇ ਆਹ ਦੀਪ ਕਹਿੰਦੇ ਨੱਥੂਪੁਰ ਵਾਲੇ ਨੇ ਜੋੜ ਦਿੱਤਾ ਹੈ। ਉਧਰ ਇੱਕ ਵੱਡਾ ਐਲਾਨ ਹੈ, ਜਿਹੜਾ ਕਬੀਰ ਨੂੰ ਜੱਫਾ ਲਾਵੇਗਾ ਉਸ ਦੇ ਲਈ ਵੱਡਾ ਮਾਣ 200 ਦਾ ਕੀਤਾ ਜਾਊਗਾ। ਆ ਕਬੀਰ ਨੂੰ ਜਿਹੜਾ ਜੱਫਾ ਲਾਵੇਗਾ ਉਹ ਤੇ ਵੱਡਾ ਮਾਣ 200 ਦਾ। ਇਹ ਵੀ ਗੱਲ ਪੱਕੀ ਹੈ, ਦਿਲਬਾਗ ਸਿੰਘ ਫੌਜੀ ਜੀ ਐਲਾਨ ਕਰਾਉਂਦੇ ਐ, ਆ ਕਬੀਰ ਦਾ ਇੱਕ ਜੱਫਾ ਇੱਕ 200 ਦਾ, ਜਿਹੜਾ ਮਰਜ਼ੀ ਜਾਫੀ ਜੱਫਾ ਲਾ ਦੇਵੇ। ਲੈ ਵੀ ਨਵ ਹੈ ਰਾਦਾ ਉਹ ਮੂਹਰੇ ਜਾਂ ਕਹਿ ਸੋਨੀ ਨੂੰ, ਪਰ ਸੋਨੀ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਏ।
ਇਹ ਘਾਂਗੇ ਵਾਲਾ ਵੈਸੇ ਸਿਆਣਾ ਘਰੇ ਛੱਡ ਕੇ ਗਿਆ। ਔਰ ਦੇਖਾਂਗੇ ਇਧਰਲੇ ਪਾਸੇ ਮੁੰਡਾ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ ਮੇਰੇ ਵੀਰੋ। ਲਓ ਕਬੱਡੀ ਪਾਉਣ ਲਈ ਕਹਿੰਦੇ ਇਸ ਵੇਲੇ ਹੈਪੀ ਆ ਗਿਆ ਮੇਰੇ ਵੀਰੋ। ਘਾਂਗੇ ਦੀ ਧਰਤੀ ਦਾ ਗੱਭਰੂ ਇਸ ਵੇਲੇ ਤਿਆਰ ਬਰ ਤਿਆਰ ਹੈ। ਰੇਡਾਂ ਪੈ ਰਹੀਆਂ, ਜੱਫੇ ਲੱਗ ਰਹੇ ਆ ਔਰ ਟਰਾਈ ਵੱਡੀ ਹੈ, ਟਰਾਈ ਵੱਡੀ ਹੈ, ਪਰ ਖੇਡ ਦੇ ਮੈਦਾਨ ਵਿੱਚ ਵੇਖਾਂਗੇ ਨੰਬਰ ਕਿਹੜੇ ਪਾਸੇ ਜਾਵੇਗਾ। ਇਹ ਤਾਂ ਟਾਈਮ ਦੀਆਂ ਗੱਲਾਂ ਨੇ, ਤਾਂ ਸਮੇਂ ਦੀਆਂ ਗੱਲਾਂ ਹੋਣਗੀਆਂ ਮੇਰੇ ਵੀਰੋ।
ਪਿਆਰ ਨਾਲ, ਪਿਆਰ ਨਾਲ, ਪਿਆਰ ਦੀ ਖੇਡ ਹੈ ਕਿ ਪਿੰਡਾਂ ਵਿੱਚ ਨਾ ਹੁੰਦੇ ਮਸਲੇ ਲੱਗ ਟਾੜ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਬੁਲਟ ਫੋਰਡ ਤੇ ਜੀਪਾਂ ਦੇ। ਇਹ ਪਿਆਰ ਦੀ ਖੇਡ ਹੈ। ਇਹ ਜਿਹੜੀਆਂ ਖੇਡਾਂ ਹੁੰਦੀਆਂ ਪਿਆਰ ਦੀਆਂ ਖੇਡਾਂ ਹੁੰਦੀਆਂ। ਭਰਾ ਬਣ ਕੇ ਪਿਆਰ ਦੇ ਨਾਲ, ਪਿਆਰ ਦੇ ਨਾਲ। ਬਾਹਰੋਂ ਕਿਸੇ ਨੇ ਅਪੀਲ ਨਹੀਂ ਕਰਨੀ, ਭਰਾ ਬਣ ਕੇ ਜੋ ਰੈਫਰੀ ਕਹਿਣਗੇ ਉਹੀ ਮੰਨਿਆ ਜਾਵੇਗਾ। ਜੇ ਖਿਲਾਰੇ ਆ ਤੇ ਕਿਸੇ ਗੱਲ ਨੂੰ ਖਿਲਾਰੇ ਆ, ਇਹ ਵੀ ਗੱਲ ਪੱਕੀ ਹੈ।
ਉਧਰ
ਮਹਾਂਪੁਰਖਾਂ ਦੀ ਰਹਿਨਮਾਈ ਹੇਠ।
ਵੀਰ ਜੀ, ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜਾ ਰੈਫਰੀ ਵਿੱਚ ਹੈ, ਉਹ ਰੈਫਰੀ ਤੋਂ ਬਾਅਦ ਦੂਜਾ ਬੰਦਾ ਜਾ ਕੇ ਡਿਸੀਜਨ ਨਹੀਂ। ਹੈਲੋ, ਜਿਹੜਾ ਰੈਫਰੀ ਜੋ ਡਿਸੀਜਨ ਦੇਵੇਗਾ ਉਹ ਡਿਸੀਜਨ ਮੰਨਿਆ ਜਾਏਗਾ।
ਇਹ ਸਾਡੀ ਬੇਨਤੀ ਹੈ, ਜਿਹੜੇ ਰੈਫਰੀ ਹੈ, ਰੈਫਰੀਆਂ ਤੋਂ ਇਲਾਵਾ ਕੋਈ ਵੀਰ ਜਾ ਕੇ ਨਾ ਦੱਸੇ। ਇਹ ਸਾਡੀ ਬੇਨਤੀ ਹੈ, ਮੇਰਾ ਵੀਰ ਬਣ ਕੇ ਨੋਟ ਕਰਿਓ। ਔਰ ਇਧਰਲੇ ਪਾਸੇ ਕਹਿੰਦੇ ਖੇਡ ਦੇ ਮੈਦਾਨ ਵਿੱਚ ਭੇਜਿਆ, ਇਸ ਲਈ ਕਹਿੰਦੇ ਟਰਾਈ ਕਰ ਰਿਹਾ, ਘਾਂਗੇ ਦੀ ਧਰਤੀ ਹੈ ਔਰ ਤਗੜਾ ਨੰਬਰ ਜਿਹੜਾ ਜੋੜ ਦਿੱਤਾ ਹੈ। ਆ ਕਹਿੰਦੇ ਗਿੱਧੇ ਦੀਆਂ ਤਿੰਨ ਰੇਡਾਂ, ਜੁਝਾਰ ਸਾਡਾ ਵੀਰ ਹੈ, ਉਹ ਵੀਰਾਂ ਵੱਲੋਂ ਜਿਹੜੀਆਂ ਪੈਣਗੀਆਂ ਮੇਰੇ ਵੀਰੋ, ਇਹ ਵੱਡੇ ਮਾਨ ਸਨਮਾਨ ਜਿਹੜੇ ਦਿੱਤੇ ਜਾਣਗੇ। ਆ ਕਹਿੰਦੇ ਗਿੱਧਾ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਵਿੱਚ ਵਧਿਆ ਹੋਇਆ ਹੈ। ਤਿੰਨ ਕਬੱਡੀਆਂ ਜਿਹੜੀਆਂ ਐਨ ਕਹਿੰਦੇ 500 ਦੀਆਂ ਹੋਣਗੀਆਂ। ਲਓ ਪਾਈ ਹੋਈ ਕਬੱਡੀ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ ਹੈ।
ਆਹ ਗਿੰਦੇ ਦੀਆਂ ਰੇਡਾਂ ਪੈਂਦੀਆਂ ਮੇਰੇ ਵੀਰੋ। ਮੁਕੇਸ਼ ਹੋਰਾਂ ਨਾਲ ਬੜਾ ਪਿਆਰ ਹੈ। ਆਹ ਮੁੰਡਾ ਵੀ ਕਹਿੰਦੇ ਪੰਜਾਬ ਦੇ ਵੱਡੇ ਮੇਲਿਆਂ ਤੇ ਵੱਡੇ ਖੇਡ ਦਿਖਾਉਂਦਾ ਮੇਰੇ ਵੀਰੋ।
ਇਹ ਵੀ ਮੁੰਡਾ ਕਹਿੰਦੇ ਪੰਜਾਬ ਦੇ ਕਈ ਮੇਲਿਆਂ ਦਾ ਸ਼ਿੰਗਾਰ ਹੈ। ਆਓ ਬੀਤਾ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ ਹੈ ਤੇ ਦਿਲਬਾਗ ਸਿੰਘ ਫੌਜੀ ਵੱਡਾ ਮਾਣ ਕਰ ਗਿਆ ਹੈ। ਆਓ ਸਾਹਮਣੇ ਇਧਰਲੇ ਪਾਸੇ ਰੇਡ ਕਹਿੰਦੇ ਗੁਰਦੇਵ ਦੀ ਪੈਂਦੀ ਹੈ। ਆ ਵੀ ਮੁੰਡਾ ਕਹਿੰਦੇ ਬੜਾ ਜ਼ਾਲਮ ਜਾਫੀ ਹੈ, ਆ ਵੀ ਮੁੰਡਾ ਕਹਿੰਦੇ ਬੜਾ ਜ਼ਾਲਮ ਜਾਫੀ ਹੈ, ਪਰ ਸਾਹਮਣੇ ਕਹਿੰਦੇ ਗੁਰਦੇਵ ਇੱਕ ਚੋਟੀ ਦੇ ਨੰਬਰ ਦਾ ਵਾਧਾ ਕਰ ਗਿਆ।
ਵਾਕਈ ਕਹਿੰਦੇ ਗੁਰਦੇਵ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ। ਜੇ ਨਵ ਜੱਫਾ ਲਾਵੇਗਾ ਤੇ ਫਿਰ ਵੀ ਕਹਿੰਦੇ 200 ਦਾ ਵੱਡਾ ਮਾਣ ਸਨਮਾਨ ਸਾਡੇ ਵੀਰਾਂ ਵੱਲੋਂ ਦਿੱਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਭਰਾ ਸਾਡੇ ਪੁੱਜੇ ਹੋਏ ਆ, ਮਾਣ ਸਨਮਾਨ ਕੀਤੇ ਜਾ ਰਹੇ ਆ ਸਾਰੇ ਖਿਡਾਰੀਆਂ ਦੇ। ਆਓ ਪੈਂਦੀ ਰੇਡ ਤੇ ਨਵ ਨੇ ਕਹਿੰਦੇ ਟਰਾਈ ਕਰਤੀ ਹੈ, ਪਰ ਨੰਬਰ ਇਸ ਲਈ ਕਹਿੰਦੇ ਮਾਝੇ ਵਾਲਾ ਗੱਭਰੂ ਆਪਣੀ ਟੀਮ ਦੇ ਲਈ ਇਸ ਲਈ ਕਹਿੰਦੇ ਐਡਜਸਟ ਕਰ ਰਿਹਾ। ਔਰ ਦੇਖਾਂਗੇ ਜੇ ਖਿਡਾਰੀਆਂ ਦੀ ਖੇਡ ਚੰਗੀ ਲੱਗਦੀ, ਇੱਕ ਵਾਰੀ ਤਾੜੀਆਂ ਮਾਰ ਦਿਓ ਦੋਨਾਂ ਟੀਮਾਂ ਦੇ ਲਈ। ਲਓ ਕਬੱਡੀ ਪਾਉਣ ਲਈ ਮੁੰਡਾ ਹੈਪੀ ਆ ਗਿਆ ਮੇਰੇ ਵੀਰੋ।
ਵਾਕਈ ਤਾੜੀਆਂ ਵੱਜ ਗਈਆਂ ਤੇ ਕਬੱਡੀ ਪਾਉਣ ਲਈ ਹੈਪੀ ਆ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਘੜਕੇ ਵਾਲਾ, ਘੜਕੇ ਵਾਲਾ ਪ੍ਰਵੀਨ। ਵਾਹ ਜੀ ਵਾਹ, ਨੰਬਰ ਰੇਡਰ ਦਾ, ਨੰਬਰ ਰੇਡਰ ਦੇ ਖਾਤੇ ਵਿੱਚ ਆ ਜੁੜਦਾ।
ਨੰਬਰ ਰੇਡਰ ਦਾ, ਨੰਬਰ ਰੇਡਰ ਦੇ ਖਾਤੇ ਜੁੜਦਾ ਆਇਆ। ਹੈਪੀ ਆਪਣੀ ਟੀਮ ਦੇ ਲਈ ਨੰਬਰ ਜਿਹੜਾ ਇਸ ਲਈ ਕਹਿੰਦੇ ਜੋੜ ਚੁੱਕਿਆ। ਲਓ ਮਾਝੇ ਵਾਲਾ ਗੱਭਰੂ ਇਸ ਲਈ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਦੇ ਮੈਦਾਨ ਵਿੱਚ ਤਿਆਰ ਹੈ। ਲੈ ਵੀ ਘਾਂਗੇ ਵਾਲਿਆ, ਨੇੜੇ ਲੱਗਣਾ ਪੈਣਾ, ਨੇੜੇ ਹੋਣਾ ਪੈਣਾ। ਆਓ ਸੋਨੀ ਘਾਂਗੇ ਦੀ ਧਰਤੀ ਦਾ ਇਹ ਲੱਗਦਾ ਜ਼ੋਰ, ਸੰਘਰਸ਼ ਜਾਰੀ, ਪੈਣਗੇ ਪੜਾਕੇ, ਖੇਡਣਗੇ ਕਾਕੇ। ਤੇ ਨੰਬਰ ਮਾਝੇ ਵਾਲਾ, ਮਾਝੇ ਵਾਲਾ ਆਪਣੀ ਟੀਮ ਲਈ ਜੋੜ ਗਿਆ।
ਗੱਭਰੂ ਐਂਡ ਐਕਸ਼ਨ ਬਣਾ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ। ਤਿੰਨ ਰੇਡਾਂ ਹੋ ਗਈਆਂ ਜੀ, ਤਿੰਨ ਰੇਡਾਂ ਹੋ ਗਈਆਂ। ਆਹ ਕਬੀਰ ਦੀਆਂ ਤਿੰਨ ਰੇਡਾਂ ਹੋ ਗਈਆਂ। ਵੱਡੇ ਮਾਇਆ ਲੱਗੀ ਸੀ ਮੇਰੇ ਖਿਆਲ, ਮਾਇਆ ਲੱਗੀ ਸੀ ਤੇ ਆਪਾਂ ਮਾਇਆ ਪੁੱਜਦੀ ਕਰ ਦਈਏ ਭਰਾ ਬਣ ਕੇ। ਆਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਗਿੰਦਾ, ਆਓ ਨੌਜਵਾਨ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ, ਚਾਰ ਜਾਫੀਆਂ ਦੇ ਅੱਗੇ ਵੱਲ ਵਧਿਆ ਹੋਇਆ ਹੈ। ਐਂਡ ਚਮੇ ਕਹਿੰਦੇ ਮੁੰਡੇ ਓਏ ਫੱਟੇ 'ਚ ਗੱਡੇ ਕਿੱਲ ਵਰਗੇ ਐ। ਜਿੱਦਾਂ ਪਹਿਲੇ ਕਮੈਂਟੇਟਰ ਕਹਿੰਦੇ ਹੁੰਦੇ ਆ ਕਿ ਸਰਕਾਰੀ ਸਕੂਲ ਦੇ ਥੰਮਾਂ ਵਰਗੇ ਐ, ਇਹ ਸਰਕਾਰੀ ਸਕੂਲ ਦੇ ਥੰਮਾਂ ਵਰਗੇ ਐ। ਬਾਕੀ ਇਹ ਗੱਲ ਪੱਕੀ ਐ, ਕਹਿੰਦੇ ਗਿੰਦਾ ਅੱਜ ਹੱਥ ਨਹੀਂ ਧਰਾਉਂਦਾ।
ਵਾਕਈ ਕਹਿੰਦੇ ਬਰਾਬਰ ਦੀ ਥਾਪੀ ਮਾਰੀ ਐ। ਆਓ ਘਾਂਗੇ ਵਾਲੇ ਨੇ ਵੀ ਕਹਿੰਦੇ ਬਰਾਬਰ ਦੀ ਥਾਪੀ ਮਾਰੀ ਐ। ਆਓ ਕਿੱਦਾਂ ਲੱਗਦਾ ਮੈਚ ਦਰਸ਼ਕ ਵੀਰੋ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਜ਼ੋਰਦਾਰ। ਆਹ ਮੈਚ ਵੀ ਕਹਿੰਦੇ ਚੋਟੀ ਦਾ। ਲਓ ਇਧਰਲੇ ਪਾਸੇ ਕਹਿੰਦੇ ਕਬੱਡੀ ਕਬੱਡੀ ਕਰਦਾ ਮੇਰੇ ਵੀਰੋ, ਮਾਝੇ ਦੀ ਧਰਤੀ ਦਾ ਖਿਡਾਰੀ ਤਿਆਰ, ਪਰ ਭੇਜਾ ਇਹ ਬੱਲੇ ਬੱਲੇ ਬੱਲੇ, ਇਹ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਉਹ ਟੱਕਰ ਸਿਰੇ ਦੀ। ਪਰ ਘਾਂਗੇ ਵਾਲੇ ਨੇ ਵੀ ਕਹਿੰਦੇ ਇੱਕ ਟੌਪ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਕਿ ਜਿਹੜੀ ਝੁਕਦੀ ਕਦੇ ਨਹੀਂ ਉਹ ਧੌਣ ਹੁੰਦੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਆਹ ਮੁੰਡੇ ਨੇ ਜੱਫਾ ਲਾਇਆ, ਫਿਰ ਥਾਪੀ ਮਾਰੀ ਹੈ, ਫਿਰ ਦੱਸਿਆ ਕਿ ਸਾਡੇ ਤੋਂ ਉੱਪਰ ਕੋਈ ਨਹੀਂ ਹੈ। ਆਹ ਜਿੱਦਾਂ ਅਮਰੀਕਨ ਹੁੰਦਾ ਕਿ 25 25 50, ਕੋਈ ਸਾਨੂੰ ਸਾਥੋਂ ਤਾਂ ਦਿਖਾ। ਪਰ ਸਾਹਮਣੇ ਇਸ ਵੇਲੇ ਆਓ ਗੁਰਦੇਵ ਕਹਿੰਦੇ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਆ ਵੀ ਵੱਡੇ ਭਰਾ ਹੈਪੀ ਦੀ ਰੇਡ ਪੈਂਦੀ, ਕਰ ਸਿਫਤ ਮੁੰਡੇ ਦੀ।
ਲਓ ਕਹਿੰਦੇ ਹੈਪੀ ਕਬੱਡੀ ਪਾਉਣ ਲਈ ਤਿਆਰ ਹੈ, ਪਰ ਸਾਹਮਣੇ ਕਹਿੰਦੇ ਮਾਝੇ ਵਾਲਾ ਗੱਭਰੂ ਟਰਾਈ ਕਰ ਰਿਹਾ ਹੈ ਔਰ ਤਕੜਾ ਨੰਬਰ ਇਸ ਲਈ ਕਹਿੰਦੇ ਘਾਂਗੇ ਦੀ ਧਰਤੀ ਦਾ ਹੈਪੀ ਆਪਣੀ ਟੀਮ ਲਈ ਜੋੜਦਾ ਆਇਆ। ਜੇ ਨਵ ਜੱਫਾ ਲਾਵੇਗਾ ਤੇ ਵੱਡਾ ਭਰਾ ਕਹਿੰਦਾ ਫਿਰ ਵੀ 200 ਦਾ ਵੱਡੇ ਮਾਣ ਤੇ ਸਨਮਾਨ ਜਿਹੜੇ ਨਵ ਦੇ ਕੀਤੇ ਜਾਣਗੇ। ਲੈ ਵੀ ਘਾਂਗੇ ਵਾਲਿਆ, ਚੱਕ ਤੀਰ, ਪਾ ਕਮਾਨ ਤੇ ਲਾਉਣਾ ਹੀ ਪੈਣੀ ਗੱਲ ਟਿਕਾਣੇ। ਪਰ ਇਧਰਲੇ ਪਾਸੇ ਮਾਝੇ ਵਾਲਾ, ਮਾਝੇ ਵਾਲਾ ਉਹ ਕਰਾਈ ਜਾਂਦਾ ਸਿਰਾ। ਉਹ ਮੁੰਡਾ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ। ਲਓ ਇਧਰਲੇ ਪਾਸੇ ਕਹਿੰਦੇ ਕਬੱਡੀ ਤੀਜੀ ਪੈਣ ਲੱਗੀ ਹੈ, ਦੋ ਜਿਹੜੀਆਂ ਉਹ ਸਫਲ ਪਈਆਂ। ਆ ਕਹਿੰਦੇ ਤੀਜੀ ਰੇਡ ਇਸ ਵੇਲੇ ਕਹਿੰਦੇ ਘਾਂਗੇ ਵਾਲਾ ਗੱਭਰੂ ਪਾਉਣ ਦੇ ਲਈ ਤਿਆਰ ਹੈ। ਆਓ ਗੱਲਾਂ ਵੱਡੀਆਂ ਹੁੰਦੀਆਂ, ਗੁਰਵਿੰਦਰ ਨੂੰ ਪੂਰੀ ਦੁਨੀਆ ਜਾਣਦੀ ਹੈ, ਨੀਟੇ ਹੋਰਾਂ ਦਾ, ਵੀਰੇ ਹੋਰਾਂ ਦਾ, ਸੋਨੀ ਹੋਰਾਂ ਦਾ, ਉਹ ਪੂਰੀ ਦੁਨੀਆ ਦੇ ਵਿੱਚ ਨਾਂ ਚੱਲਿਆ। ਔਰ ਬਿੰਦੂ ਹੋਰਾਂ ਦਾ ਵੱਡਾ ਮੇਲਾ ਕਹਿੰਦੇ ਭਰਾ ਸਾਡੇ ਕਰਾਉਂਦੇ ਪਿੰਡ ਦੇ ਵਿੱਚ, ਇਹ ਗੱਲਾਂ ਹੁੰਦੀਆਂ। 27 ਤਰੀਕ ਨੂੰ ਮੇਲਾ ਕਹਿੰਦੇ ਬਿੰਦੂ ਦੇ ਪਿੰਡ ਖੇਡਿਆ ਜਾਣਾ ਹੈ ਤੇ ਬੈਸਟਾਂ ਨੂੰ ਕਹਿੰਦੇ ਉਹ ਮੋਟਰਸਾਈਕਲ ਦਿੱਤੇ ਜਾਣਗੇ, ਭਰਾ ਵੱਲੋਂ ਸੱਦੇ ਨੇ। ਪਰ ਇਧਰਲੇ ਪਾਸੇ ਕਹਿੰਦੇ ਪੈਂਦੀ ਰੇਡ, ਮਾਝੇ ਵਾਲਾ ਗੱਭਰੂ ਤਿਆਰ ਹੈ, ਪੈਂਦੀ ਕਬੱਡੀ ਤੇ ਘਾਂਗੇ ਵਾਲਿਆ ਕਰਨਾ ਪੈਣਾ ਕੁਝ ਨਾ ਕੁਝ, ਕਰਨਾ ਪੈਣਾ ਕੁਝ ਨਾ ਕੁਝ। ਪਰ ਮਾਝੇ ਵਾਲਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ, ਅੰਕ ਜਿਹੜਾ ਜੋੜ ਦਿੱਤਾ, ਰੇਡ ਪੈ ਗਈ ਤੇ ਵੱਡੇ ਬਾਈ ਚੱਕੀਂ ਮਾਈਕ।
ਲਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਆਓ ਨੌਜਵਾਨ ਕਹਿੰਦੇ ਜੋਬਰ ਇਸ ਵੇਲੇ, ਆਓ ਗੁਰਦੇਵ ਸਿੰਘ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਾਹਮਣੇ ਕਹਿੰਦੇ ਚਾਰ ਨੇ, ਜਮੇ ਦੇ ਜਮੇ ਐਨ ਕਹਿੰਦੇ ਤਿਆਰ ਬਰ ਤਿਆਰ ਨੇ ਕਿ ਖੜੇ ਮਾਰਨ ਥਾਪੀਆਂ ਵੀ ਓਏ ਟੋਚੀ ਲੱਖਾਂ ਜਵਾਰਾ ਲਾਲੀ। ਲੋਕੀ ਗੱਲਾਂ ਕਰਨ ਤੇ ਪੱਟ ਤੇ ਥਾਪੀ ਜੜੀ ਐ।
ਵਾਕਈ ਕਹਿੰਦੇ ਪੱਟ ਤੇ ਥਾਪੀ ਜੜੀ ਐ। ਆਹ ਕਹਿੰਦੇ ਹੈਪੀ ਐ। ਉਧਰ ਬੀਤੇ ਵੀ ਨਵਲੀ ਐਲਾਨ ਹੋਏ, ਲਖਵਿੰਦਰ ਸਿੰਘ ਜੀ ਆਖਦੇ ਆ ਇਹ ਜੱਫੇ ਲਾਉਣਗੇ ਤੇ ਵੱਡੇ ਪਿਆਰ ਇਹਨਾਂ ਮੁੰਡਿਆਂ ਨੂੰ ਦਿੱਤੇ ਜਾਣਗੇ। ਪਰ ਇਧਰਲੇ ਪਾਸੇ ਕਹਿੰਦੇ ਇੱਕ ਤਗੜਾ ਨੰਬਰ ਹੈਪੀ ਆਪਣੀ ਟੀਮ ਦੇ ਲਈ ਜੋੜਦਾ ਆਇਆ। ਇਹ ਵੀ ਮਾਝੇ ਵਾਲਿਆ ਜੱਫੇ ਲਾਉਣੇ ਪੈਣੇ ਆ, ਬਾਹਲੀਆਂ ਬਾਟਾਂ ਤੈਅ ਕਰਕੇ ਅੱਜ ਵੱਡੇ ਮੇਲੇ ਤੇ ਪੁੱਜੇ ਹੋ। ਪਰ ਇਧਰਲੇ ਪਾਸੇ ਕਹਿੰਦੇ ਟੱਕਰ ਜਿਹੜੀ ਨਵ ਦੇ ਨਾਲ। ਆਓ ਬੱਲੇ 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 ਬੱਲੇ, ਇਹ ਪੈਂਦੇ ਪੜਾਕੇ ਤੇ ਗੱਭਰੂ ਕਹਿੰਦੇ ਮਾਝੇ ਵਾਲਾ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ। ਇੱਕ ਤਗੜਾ ਨੰਬਰ ਜਿਹੜਾ ਜੋੜ ਦਿੱਤਾ ਕਿ ਮੁੱਲ ਪੈਣ ਸਰੀਰਾਂ ਦੇ, ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜੇ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਕੀ ਜਾਂਦੇ ਨੇ ਮਨਮਾਨੀ।
ਓਏ ਰਾਜੇ ਖੇਲੇ ਹੱਡ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਐਂਡ ਲੁੱਡੀਆਂ ਪਾਉਂਦੀ ਫਿਰਦੀ ਐ ਜਵਾਨੀ। ਓਏ ਪਤਾ ਲੱਗਦਾ ਮੱਲਾਂ ਨੇ ਮਿਹਨਤ ਕੀਤੀ ਐ, ਓਏ ਪਤਾ ਲੱਗਦਾ ਖੁਰਾਕ ਖਾਧੀ ਐ। ਪਰ ਸਾਹਮਣੇ ਕਹਿੰਦੇ ਨਵ ਨਾਲ ਟੱਕਰ, ਔਰ ਨੌਜਵਾਨ ਕਹਿੰਦੇ ਸ਼ੰਕਰ ਭੱਜ ਪਾਊਗਾ ਜਾਂ ਨਹੀਂ, ਗੱਲ ਸਮੇਂ ਦੀ ਐ। ਓਏ ਭੱਜ ਓਏ ਭੱਜ ਓਏ ਭੱਜ ਓਏ ਭੱਜ ਓਏ, ਵਾਹ ਓਏ ਗੱਭਰੂਆ।
ਵਾਕਈ ਕਹਿੰਦੇ ਵਾਹ ਓਏ ਗੱਭਰੂਆ। ਇਸ ਲਈ ਕਹਿੰਦੇ ਮਾਝੇ ਵਾਲਾ ਗੱਭਰੂ ਆਪਣੀ ਟੀਮ ਦੇ ਨੰਬਰਾਂ ਦੇ ਵਾਧੇ ਕਰ ਗਿਆ। ਆਹ ਕਹਿੰਦੇ ਮੁੰਡਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ। ਲਓ ਪਾਈ ਰੇਡ, ਪੈਂਦੀਆਂ ਕਬੱਡੀਆਂ ਨੇ ਤੇ ਗੱਲ ਲੱਗੀ ਪਈ ਆ ਟਿਕਾਣੇ। ਚਾਰ ਤਿਆਰ ਨੇ ਮਾਝੇ ਦੀ ਧਰਤੀ ਦੇ ਤੇ ਗੱਭਰੂ ਇਸ ਲਈ ਕਹਿੰਦੇ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ। ਇੱਕ ਸ਼ਾਨਦਾਰ ਨੰਬਰ ਜਿਹੜਾ ਜੋੜ ਦਿੱਤਾ ਹੈ। ਇਹ ਵੀ ਨਵ ਜੱਫਾ ਲਾਉਣਾ ਪੈਣਾ, ਫਿਰ ਕਿਤੇ ਜਾ ਕੇ ਗੱਲ ਬਣਨੀ ਹੈ, ਫਿਰ ਕਿਤੇ ਜਾ ਕੇ ਤਾੜੀਆਂ ਵੱਜਣਗੀਆਂ। ਉਹ ਜੱਫਾ ਲਾਉਣਾ ਪੈਣਾ। ਲਓ ਪੈਂਦੀ ਕਬੱਡੀ ਮੇਰੇ ਵੀਰੋ, ਮਾਝੇ ਦੀ ਧਰਤੀ ਦਾ ਮੁੰਡਾ ਕਬੱਡੀ ਪਾ ਰਿਹਾ। ਪਾਈ ਹੋਈ ਰੇਡ ਤੇ ਕਿਹੜਾ ਡੱਕੇਗਾ, ਕੌਣ ਰੱਖੇਗਾ, ਇਹ ਤਾਂ ਬਾਤਾਂ ਸਮੇਂ ਦੀਆਂ ਨੇ। ਲਓ ਪੈਂਦੀਆਂ ਨੇ ਰੇਡਾਂ, ਇਹ ਬੱਲੇ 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 ਬੱਲੇ, ਆਓ ਟਰਾਈ ਵੱਡੀ ਤੇ ਮਾਝੇ ਵਾਲਾ ਨਹੀਂ ਮੰਨਦਾ। ਆਓ ਤਗੜਾ ਨੰਬਰ ਜਿਹੜਾ ਜੋੜ ਦਿੱਤਾ ਹੈ।
ਆਓ ਨੰਬਰ ਕਹਿੰਦੇ ਦੀਪ ਨੇ ਜੋੜ ਦਿੱਤਾ ਹੈ। ਰਜਵੰਤ ਸਿੰਘ ਸੋਢੀ ਕੈਨੇਡਾ ਦਾ ਜੁੜਿਆ ਹੋਇਆ ਹੈ। ਸਰਪੰਚ ਵੀ ਅਖਵਾਉਂਦਾ ਪਿੰਡ ਦਾ, ਇਹ ਵੀ ਗੱਲ ਪੱਕੀ ਹੈ। ਪਿੰਡ ਕਹਿੰਦੇ ਰੀਮੇ ਕੇ ਤਾੜ, ਜਿਹੜੀ ਟੀਮ ਨੂੰ ਕਹਿੰਦੇ ਸਪਾਂਸਰ ਕਰਦਾ ਹੈ। ਅਗਲਾ ਮੈਚ ਚੋਟੀ ਦਾ ਖੇਡਿਆ ਜਾਣਾ ਹੈ। ਉਹ ਰਜਵੰਤ ਸਿੰਘ ਸੋਢੀ ਦੀ ਟੀਮ ਦਾ ਮੈਚ ਹੈ। ਆਓ ਸਾਹਮਣੇ ਉਧਰਲੇ ਪਾਸੇ ਗਿੰਦੇ ਦੀ ਰੇਡ ਪੈਂਦੀ ਹੈ ਤੇ ਪਰ ਸਾਹਮਣੇ ਮਨਪ੍ਰੀਤ। ਵਾਹ ਓਏ ਗੱਭਰੂਆ, ਕਿ ਪਹਿਲੇ ਹੱਲੇ ਸੁੱਟ ਕੇ ਥੱਲੇ, ਮੋਢਾ ਧਰ ਲਿਆ ਛਾਤੀ ਤੇ, ਰਾਜੇ ਖੇਲੇ ਲੁੱਟ ਲਿਆ ਮੇਲਾ। ਓਏ ਮਿੱਤਰਾ ਜ਼ਾਲਮ ਜਾਫੀ ਨੇ। ਆਓ ਚੋਟੀ ਦਾ ਨੰਬਰ ਮਨਪ੍ਰੀਤ ਨੇ ਜੋੜ ਦਿੱਤਾ ਹੈ। ਐਕਸ਼ਨ ਵੱਖਰੇ ਬਣਾ ਗਿਆ ਹੈ। ਓਏ ਨਜ਼ਾਰਾ ਲਿਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰ ਦੀ ਮਾਰ ਦਈਏ। ਮਹਾਂਪੁਰਖਾਂ ਦਾ ਧੰਨਵਾਦ ਕਰਾਂਗੇ। ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ, ਅਸੀਂ ਸਤਿਕਾਰ ਕਰਦੇ ਆਂ, ਅਸੀਂ ਰਿਣੀ ਰਵਾਂਗੇ। ਲਓ ਸਾਹਮਣੇ ਸ਼ੰਕਰ, ਸ਼ੰਕਰ, ਸ਼ੰਕਰ ਜਹਾਜ਼ ਬਣਾ ਦਿੱਤਾ ਹੈ। ਆਹ ਸੋਨੀ ਕਹਿੰਦੇ ਘਾਂਗੇ ਵਾਲਾ ਚੋਟੀ ਚੋਟੀ ਦੇ ਜੱਫੇ ਲਾ ਗਿਆ ਇਹਦੇ ਵੱਡੇ ਮੇਲੇ ਦੇ, ਇਹ ਵੀ ਗੱਲ ਪੱਕੀ ਹੈ। ਓਏ ਭੰਗੜੇ ਪਵਾ ਗਿਆ ਮੁੰਡਾ। ਆਹ ਸੋਨੀ ਕਹਿੰਦੇ ਘਾਂਗੇ ਵਾਲਾ, ਲਾ ਚੋਟੀ ਦਾ ਜੱਫਾ ਤੇ ਬੱਲੇ ਬੱਲੇ ਕਰਾ ਗਿਆ।
ਉਹ ਘਾਂਗੇ ਵਾਲੇ ਦਾ ਜੱਫਾ ਕਿਵੇਂ ਲੱਗਾ, ਤਾੜੀਆਂ ਮਾਰ ਕੇ ਦੱਸਿਓ ਜਰਾ। ਆਓ ਕਿਆ ਬਾਤਾਂ ਨੇ, ਘਾਂਗੇ ਵਾਲਾ ਵੀ ਕਹਿੰਦਾ ਬੱਲੇ ਬੱਲੇ ਕਰਾ ਕੇ ਜਾਵਾਂਗੇ, ਗੱਲ ਪੱਕੀ ਆ। ਜੇ ਮੁੰਡੇ ਮਾਝੇ ਤੋਂ ਆਏ ਆ ਤੇ ਬੱਲੇ ਬੱਲੇ ਕਰਾ ਕੇ ਜਾਵਾਂਗੇ। ਆ ਇਧਰਲੇ ਪਾਸੇ ਉਹ ਪੈਂਦੀ ਰੇਡ ਤੇ ਘਾਂਗੇ ਵਾਲਿਆ ਇਹ ਮੈਂ ਨਹੀਂ।
ਸਾਹਮਣੇ ਹੈਪੀ ਕਬੱਡੀ ਪਾਉਣ ਲਈ ਵਧਿਆ ਹੈ। ਹੈਪੀ ਨਾਂ ਹੀ ਬੜਾ ਘੈਂਟ ਹੈ। ਉਹ ਪੰਜਾਬੀ 'ਚ ਖੁਸ਼ ਕਹਿੰਦੇ ਆ ਤੇ ਅੰਗਰੇਜ਼ੀ 'ਚ ਹੈਪੀ ਕਹਿੰਦੇ ਆ। ਆਹ ਸਾਹਮਣੇ ਉਧਰਲੇ ਪਾਸੇ ਕਹਿੰਦੇ ਟੱਕਰ ਮਨਪ੍ਰੀਤ ਨਾਲ। ਆਹ ਨਵੇਂ ਪਿੰਡ ਵਾਲਾ, ਫਤਿਹਪੁਰ ਵਾਲਾ ਇਸ ਵੇਲੇ ਕਹਿੰਦੇ ਡੱਕਣ ਦੀ ਗੱਲ ਕਰਦਾ ਹੈ, ਪਰ ਨੰਬਰ ਕਹਿੰਦੇ ਹੈਪੀ ਨੇ ਜੋੜ ਦਿੱਤਾ ਹੈ। ਲੈ ਵੀ ਵੱਡੇ ਭਰਾ, ਅੱਜ ਕੋਈ ਘਰੇ ਆ ਕੇ ਇਹ ਨਾ ਆਖੂਗਾ ਕਿ ਮੈਂ ਸੌਖੀਆਂ ਹੀ ਪਾਤੀਆਂ। ਓਏ ਫਿਰੋਜ਼ਪੁਰ ਆਏ ਸੀ, ਸਾਰੇ ਕੂੜੀਆਂ ਤੇ ਜਾਂਦੇ ਆ, ਇਹ ਵੀ ਗੱਲ ਪੱਕੀ ਹੈ। ਆਹ ਨੰਬਰ ਕਹਿੰਦੇ ਹੈਪੀ ਨੇ ਜੋੜ ਦਿੱਤਾ। ਰੇਡ ਪੈਂਦੀ ਦੀਪ ਦੀ ਤੇ ਬੋਲ ਵੱਡੇ ਭਰਾ ਦੇ।
ਵਾਕਈ ਸੱਚੀ ਗੱਲ ਹੈ, ਘਰੇ ਜਾ ਕੇ ਕਿਸੇ ਨੇ ਇਹ ਨਹੀਂ ਆਖਣਾ ਵੀ ਫਿਰੋਜ਼ਪੁਰ ਦਾ ਮੇਲਾ ਸੌਖੇ ਹੀ ਜਿੱਤ ਗਏ, ਇਹ ਗੱਲ ਪੱਕੀ ਹੈ। ਪਰ ਇਧਰਲੇ ਪਾਸੇ ਮਾਝੇ ਵਾਲਾ ਉਹ ਬੱਲੇ ਬੱਲੇ ਕਰਵਾ ਗਿਆ। ਜੇ 19 21 ਮਾਝੇ ਵਾਲੇ ਨਾਲ ਹੋ ਗਈ ਤੇ ਇਹਨਾਂ ਨੇ ਕਹਿੰਦੇ ਜਾਣਾ ਵੀ ਘਾਂਗੇ ਵਾਲਿਆਂ ਨੇ ਚੰਗੀ ਨਹੀਂ ਕੀਤੀ। ਜੇ ਘਾਂਗੇ ਵਾਲਿਆਂ ਨਾਲ ਹੋ ਗਈ ਤੇ ਇਹਨਾਂ ਨੇ ਕਹਿਣਾ ਵੀ ਉਹਨਾਂ ਨੇ ਚੰਗੀ ਨਹੀਂ ਕੀਤੀ, ਇਹ ਗੱਲ ਪੱਕੀ ਹੈ। ਆਹ ਮੁੰਡਾ ਕਦੇ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਵਿੱਚ ਤਿਆਰ ਹੈ। ਰੇਡ ਪੈਂਦੀ ਹੈ, ਫੜਿਆ ਗੁੱਟ, ਲੱਗਦਾ ਜ਼ੋਰ, ਪੈਣਗੇ ਭੰਗੜੇ, ਪੈਣਗੇ ਭੰਗੜੇ, ਪੈਣਗੇ ਭੰਗੜੇ। ਪਰ ਮੁੰਡਾ ਕਹਿੰਦੇ ਇੱਕ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ। ਆਓ ਸਾਹਮਣੇ ਕਹਿੰਦੇ ਕਮਾਲ ਜਿਹੜੀ ਕਰ ਦਿੱਤੀ ਹੈ। ਲਓ ਰੇਡ ਕਹਿੰਦੇ ਮਾਝੇ ਵਾਲਾ ਗੱਭਰੂ ਫੇਰ ਪਾਉਣ ਲਈ ਤਿਆਰ ਹੈ। ਆਓ ਪੈਂਦੀ ਰੇਡ ਤੇ ਚਾਰ ਤਿਆਰ ਨੇ। ਘਾਂਗੇ ਦੀ ਧਰਤੀ ਹੈ, ਗੱਲਾਂ ਵੱਡੀਆਂ ਨੇ। ਲਓ ਪੈਂਦੀ ਕਬੱਡੀ ਤੇ ਫੇਰ ਭੇਜਾ, ਭੇਜਾ, ਭੇਜਾ। ਇਹ ਬੱਲੇ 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 ਬੱਲੇ, ਇਹ ਟੱਕਰ, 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 ਟੱਕਰ ਸਿਰੇ ਦੀ, ਪਰ ਮਾਝੇ ਵਾਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਲਓ ਰੇਡ ਪੈ ਗਈ ਵੱਡੇ ਬਾਈ, ਚੱਕੀਂ ਮਾਈਕ।
ਲਓ ਸਾਹਮਣੇ ਕਹਿੰਦੇ ਗੁਰਦੇਵ ਸਿੰਘ ਕਬੱਡੀ ਪਾ ਰਿਹਾ ਹੈ। ਇਸ ਵੇਲੇ ਦੇਖਦੇ ਆ ਨੌਜਵਾਨ ਕਹਿੰਦੇ ਮਨਪ੍ਰੀਤ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਵਾਹ ਓਏ ਗੱਭਰੂਆ, ਪੰਪ ਵੱਜ ਰਹੇ ਨੇ ਤੇ ਜ਼ੋਰ ਲੱਗ ਰਿਹਾ ਹੈ, ਪਰ ਸਾਹਮਣੇ ਕਹਿੰਦੇ ਆਓ ਗੁਰਦੇਵ ਇੱਕ ਚੋਟੀ ਦੇ ਨੰਬਰ ਦਾ ਵਾਧਾ ਕਰ ਗਿਆ ਹੈ।
ਵਾਕਈ ਕਹਿੰਦੇ ਗੁਰਦੇਵ ਇੱਕ ਚੋਟੀ ਦਾ ਨੰਬਰ ਜਿਹੜਾ ਜੋੜਦਾ ਆਇਆ। ਜਿਨ੍ਹਾਂ ਜਿਨ੍ਹਾਂ ਨੂੰ ਗੁਰਦੇਵ ਦੀਆਂ ਰੇਡਾਂ ਵਧੀਆ ਲੱਗੀਆਂ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਜ਼ੋਰਦਾਰ। ਅੱਜ ਦੇ ਮੇਲੇ ਤੇ ਵੱਡੀਆਂ ਰੇਡਾਂ ਪਾਈਆਂ, ਇਸ ਤੋਂ ਅਗਲੀਆਂ ਟੀਮਾਂ ਰੈਡੀ ਹੋ ਕੇ ਗਰਾਊਂਡ ਦੇ ਵਿੱਚ ਆ ਜਾਣ, ਇਹ ਸਾਡੀ ਬੇਨਤੀ ਹੈ। ਆਓ ਪਾਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਵਿੱਚ, ਆਓ ਪੈਂਦੀ ਰੇਡ ਤੇ ਬੱਲੇ ਬੱਲੇ ਹੋਊ ਜ਼ਰੂਰ, ਪਰ ਘਾਂਗੇ ਵਾਲਿਆ ਲਾਉਣਾ ਪੈਣਾ ਜੱਫਾ, ਲਾਉਣਾ ਪੈਣਾ ਜੱਫਾ। ਪਰ ਮੁੰਡਾ ਕਹਿੰਦੇ ਉਹ ਬੱਲੇ ਬੱਲੇ ਕਰਵਾ ਗਿਆ ਮੇਰੇ ਵੀਰੋ। ਇੱਕ ਤਗੜਾ ਨੰਬਰ ਜਿਹੜਾ ਜੋੜ ਦਿੱਤਾ ਹੈ। ਇਸ ਤੋਂ ਅਗਲੇ ਮੈਚ ਲਈ ਟੀਮਾਂ ਰੈਡੀ ਹੋ ਕੇ ਗਰਾਊਂਡ ਦੇ ਵਿੱਚ ਆਉਣ, ਇਹ ਸਾਡੀ ਬੇਨਤੀ ਹੈ ਸਾਡੇ ਖਿਡਾਰੀ ਵੀਰਾਂ ਨੂੰ, ਧਿਆਨ ਦੇਣ।
ਬੇਨਤੀ ਹੈ ਜਲਦੀ ਗਰਾਊਂਡ ਦੇ ਵਿੱਚ ਆ ਜਾਣਾ। ਆਹ ਸਾਹਮਣੇ ਇਸ ਵੇਲੇ ਹੈਪੀ ਪੜਾਕੇ, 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 ਪੜਾਕੇ। ਏ ਵਾਹ ਵੇ ਗੱਭਰੂਆ, ਓਏ ਭੱਜ ਓਏ, ਭੱਜ ਓਏ, ਭੱਜ ਓਏ, ਓਏ ਭੱਜ ਮਾਸੀ ਦਿਆ ਪੁੱਤਾ, ਕਹਿੰਦੀ ਭੱਜਦਾ ਐ। ਐਂਡ ਮੁੰਡੇ ਨੇ ਕਹਿੰਦੇ ਸਾਰੇ ਰਾਹ ਬੰਦ ਕੀਤੇ ਐ, ਪਰ ਉਧਰਲੇ ਪਾਸੇ ਕਹਿੰਦੇ ਡੀ ਦੇ ਦਰਮਿਆਨ ਟੱਕਰ। ਵਾਹ ਓਏ ਗੱਭਰੂਆ, ਆਓ ਚੋਟੀ ਦਾ ਜੱਫਾ। ਆਓ ਪ੍ਰਵੀਨ ਕਹਿੰਦੇ ਘੜਕੇ ਚੰਬੇ ਵਾਲਾ ਲਾ ਗਿਆ ਹੈ। ਇਹ ਕਹਿੰਦੇ ਰੇਸ਼ਮ ਭਲਵਾਨ ਦੇ ਰੇਡ ਕਹਿੰਦੇ ਦੀਪ ਪਾਉਣ ਲਈ ਵੱਧ ਚੁੱਕਾ ਹੈ। ਬੇਨਤੀ ਅਗਲੇ ਮੈਚ ਦੀਆਂ ਟੀਮਾਂ ਨੂੰ, ਉਹ ਵੀ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਛੋਟੇ ਬੱਚਿਆਂ ਦੀਆਂ ਟੀਮਾਂ ਦਾ ਮੁਕਾਬਲਾ, ਇੱਕ ਵੱਡਾ ਮੁਕਾਬਲਾ ਖੇਡਿਆ ਜਾਣਾ ਹੈ। ਪਰ ਸਾਹਮਣੇ ਉਧਰਲੇ ਪਾਸੇ ਆਓ ਦੀਪ ਕਹਿੰਦੇ ਨੱਥੂਪੁਰ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇਸ ਵੇਲੇ ਚਾਰ ਜਾਫੀਆਂ ਦੇ ਅੱਗੇ ਵੱਲ ਵਧਿਆ ਹੋਇਆ ਹੈ। ਰੈਫਰੀ ਮਹਾਨ ਹੈ, ਆਪ ਤਗੜੀ ਕਬੱਡੀ ਖੇਡੀ ਹੈ। ਇਹ ਫੈਸਲੇ ਕਰਨੇ ਸੌਖੇ ਥੋੜ੍ਹੀ ਹੈ, ਇਹ ਬਾਹਲੇ ਔਖੇ ਹੈ, ਇਹ ਬਾਹਲੇ ਔਖੇ ਹੈ, ਇਹ ਮੱਲ ਢਾਉਣੇ ਬਾਹਲੇ ਔਖੇ ਹੈ।
ਵਾਕਈ ਕਹਿੰਦੇ ਨਵ ਨੇ ਬੱਲੇ ਬੱਲੇ ਕਰਾਈ ਹੈ ਮੇਰੇ ਵੀਰੋ। ਇਸ ਲਈ ਕਹਿੰਦੇ ਨਵ ਨੇ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਮੇਰੇ ਵੀਰੋ। ਆਹ ਦੇਖਾਂਗੇ ਸਾਹਮਣੇ ਕਬੱਡੀ ਪਾਉਣ ਲਈ ਮੁੰਡਾ ਖੇਡ ਦੇ ਮੈਦਾਨ ਵਿੱਚ ਫੇਰ ਤਿਆਰ ਬਰ ਤਿਆਰ ਹੈ। ਆਹ ਬੱਲੇ ਬੱਲੇ ਹੁੰਦੀ ਹੈ। ਮਾਝੇ ਵਾਲੇ ਚਾਰ ਤਿਆਰ ਨੇ, ਲਾਉਣਾ ਪੈਣਾ ਜੱਫਾ। ਆਹ ਘਾਗੇ ਵਾਲਾ ਗੱਭਰੂ ਇਸ ਵੇਲੇ ਕਬੱਡੀ ਕਬੱਡੀ ਕਰਦਾ ਤਿਆਰ ਹੈ। ਪੈਂਦੀ ਰੇਡ ਤੇ ਫੇਰ ਗੱਭਰੂ ਘਾਗੇ ਵਾਲਾ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ, ਇੱਕ ਤਗੜਾ ਨੰਬਰ ਜਿਹੜਾ ਜੋੜ ਦਿੱਤਾ ਹੈ। ਆਓ ਸਾਹਮਣੇ ਕਹਿੰਦੇ ਰੇਡ ਪਾਉਣ ਲਈ ਮਾਝੇ ਦੀ ਧਰਤੀ ਦਾ ਇਸ ਲਈ ਕਹਿੰਦੇ ਗੱਭਰੂ ਤਿਆਰ ਹੈ। ਆਓ ਪਾਈ ਹੋਈ ਕਬੱਡੀ ਹੈ। ਇਸ ਤੋਂ ਉੱਪਰ ਅਗਲੇ ਮੈਚ ਵਾਲੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਇਸ ਤੋਂ ਅਗਲੇ ਮੈਚ ਵਾਲੇ ਬੱਚਿਆਂ ਨੂੰ ਬੇਨਤੀ ਹੈ, ਪਲੀਜ਼ ਜਲਦੀ ਨਾਲ ਗਰਾਊਂਡ ਵਿੱਚ ਆਉਣ। ਪਰ ਇਧਰਲੇ ਪਾਸੇ ਭੇਜੇ ਦੇ ਨਾਲ ਟੱਕਰ ਸਿਰੇ ਦੀ, ਆਓ ਸਿਰੇ ਦੀ ਟੱਕਰ।
ਵਾਹ ਓਏ ਗੱਭਰੂਆ, ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਝਮੱਕੇ ਨਾਲ ਕਮਾਲ ਜਿਹਾ ਹੋ ਗਿਆ। ਖੈਰਿਆਂ ਦਾ ਜੰਦੂ ਅੱਖੇ ਅੱਜ ਪਤਾ ਲੱਗਣਾ ਏ, ਚੁੰਘਦਾ ਰਿਹਾ ਏ ਕਿਹੜਾ ਕਿਹੜਾ ਮੱਝਾਂ ਪੂਰੀਆਂ। ਪਰ ਸਾਹਮਣੇ ਉਧਰਲੇ ਪਾਸੇ ਆਓ ਨੌਜਵਾਨ ਕਹਿੰਦੇ ਗੁਰਦੇਵ, ਗੁਰਦੇਵ। ਐਂਡ ਕਹਿੰਦੇ ਮੁੰਡੇ ਦਾ ਸਰੀਰ ਹੀ ਐਡਾ ਘੈਂਟ ਹੈ, ਜਿੱਦਾਂ ਕਹਿੰਦੇ WWE ਵਾਲੇ ਆਓ ਜੌਨ ਸੀਨੇ ਦਾ ਹੁੰਦਾ ਹੈ। ਆਓ ਨੰਬਰ ਕਹਿੰਦੇ ਗੁਰਦੇਵ ਨੇ ਜੋੜ ਦਿੱਤਾ ਹੈ। ਮੈਚ ਸਮਾਪਤ। ਅਗਲਾ ਮੈਚ ਚੋਟੀ ਦਾ ਮੈਚ, ਵੱਡਾ ਮੈਚ। ਬੇਨਤੀ ਹੈ ਜਲਦੀ ਦੇ ਨਾਲ ਲੋ ਵੀ ਪਿੰਡਾਂ ਤੋਂ ਛੱਡ।